ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਉਸ ਖੁਦਾਵੰਦ ਯੀਸ਼ੂ ਰਾਜਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਸ ਮੇਰੇ ਮਾਲਿਕ ਦਾ, ਉਹ ਮੇਰੇ ਸਿਰਜਣਹਾਰ ਯੀਸ਼ੂ ਰਾਜਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਸ ਖੁਦਾਵੰਦ ਯੀਸ਼ੂ ਰਾਜਾ ਨੇ ਸੋਨੂੰ ਸੰਭਾਲ ਕੇ ਰੱਖਿਆ, ਉਸ ਖੁਦਾਵੰਦ ਯੀਸ਼ੂ ਰਾਜਾ ਨੇ ਮੈਨੂੰ ਵੀ ਸੰਭਾਲ ਕੇ ਰੱਖਿਆ। ਉਸ ਮੇਰੇ ਮਾਲਕ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੇ ਦਿਨ ਵਾਸਤੇ ਉਸ ਖੁਦਾਵੰਦ ਯੀਸ਼ੂ ਰਾਜਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੁਹਾਡੇ ਨਾਲ ਇੱਕ ਵਚਨ ਨੂੰ ਸ਼ੇਅਰ ਕਰਨਾ ਚਾਹੁੰਦਾ। ਯਸਾਯਾਹ ਚੁਰੰਜਾ ਦੀ ਸਤਾਰਾਂ ਆਇਤ ਦੇ ਵਿੱਚ ਲਿਖਿਆ, ਲੋਕ ਤੇਰੇ ਵਿਰੁੱਧ ਲੜਾਈ ਲਈ ਹਥਿਆਰ ਬਣਾਉਣਗੇ, ਪਰ ਉਹ ਹਥਿਆਰ ਤੈਨੂੰ ਨਹੀਂ ਹਰਾਉਣਗੇ। ਕੁਝ ਲੋਕ ਤੇਰੇ ਵਿਰੁੱਧ ਬੋਲਣਗੇ, ਪਰ ਹਰ ਉਹ ਬੰਦਾ ਜਿਹੜਾ ਤੇਰੇ ਵਿਰੁੱਧ ਬੋਲੇਗਾ ਗਲਤ ਸਿੱਧ ਹੋਵੇਗਾ, ਯਹੋਵਾ ਆਖਦਾ ਹੈ। ਯਹੋਵਾ ਦੇ ਸੇਵਕਾਂ ਨੂੰ ਕੀ ਮਿਲੇਗਾ ਮਿਲਦਾ ਹੈ? ਉਹਨਾਂ ਨੂੰ ਉਹ ਦੋਸ਼ ਮੁਕਤ ਮਿਲਦਾ ਹੈ ਜਿਹੜਾ ਮੇਰੇ ਪਾਸੋਂ ਆਉਂਦਾ ਹੈ। ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿ ਰਿਹਾ ਹੈਗਾ, ਕਹਿੰਦਾ ਜਿਹੜੇ ਲੋਕ ਕਹਿੰਦਾ ਤੇਰੇ ਕੀ ਹੋਣਗੇ, ਵਿਰੁੱਧ ਹੋਣਗੇ, ਕਹਿੰਦਾ ਉਹ ਕੀ ਹੋ ਜਾਣਗੇ, ਨਾਸ ਹੋ ਜਾਣਗੇ। ਕਹਿੰਦਾ ਜਿਹੜੇ ਤੇਰੇ ਖਿਲਾਫ ਉੱਠਦੇ ਨੇ, ਕਹਿੰਦਾ ਸ਼ੈਤਾਨ ਜੋ ਤੈਨੂੰ ਜਕੜ ਕੇ ਰੱਖਦਾ ਗਾ, ਤੇਰੇ ਕੰਮ ਨੂੰ ਖਰਾਬ ਕਰਨਾ ਚਾਹੁੰਦਾ ਗਾ, ਉਹ ਇੱਕ ਦਿਨ ਕੀ ਹੋ ਜਾਊਗਾ, ਨਾਸ ਹੋ ਜਾਊਗਾ। ਕਹਿੰਦਾ ਪ੍ਰਭੂ ਯਿਸੂ ਮਸੀਹ ਦਾ ਵਚਨ ਦੱਸ ਰਿਹਾ ਹੈਗਾ, ਕਹਿੰਦਾ ਉਹਦੇ ਸੇਵਕਾਂ ਨੂੰ ਕਹਿੰਦਾ ਕਿਸੇ ਚੀਜ਼ ਦੀ ਕਹਿੰਦਾ ਕੀ ਨਹੀਂ ਹੋਊਗੀ, ਕਹਿੰਦਾ ਹਾਨੀ ਨਹੀਂ ਹੋਊਗੀ। ਕਹਿੰਦਾ ਪ੍ਰਭੂ ਯਿਸੂ ਮਸੀਹ ਦਾ ਵਚਨ ਦੱਸ ਰਿਹਾ ਹੈਗਾ, ਕਹਿੰਦਾ ਉਹਦੇ ਸੇਵਕਾਂ ਨੂੰ ਕਿਸੇ ਚੀਜ਼ ਦੀ ਕਹਿੰਦਾ ਕੀ ਨਹੀਂ ਹੋਊਗੀ, ਹਾਨੀ ਨਹੀਂ ਹੋਊਗੀ। ਕਹਿੰਦਾ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਆਪਦੇ ਹੱਥਾਂ ਦੇ ਵਿੱਚ ਕੀ ਰੱਖੂਗਾ, ਸੰਭਾਲ ਕੇ ਰੱਖੂਗਾ ਉਸ ਖੁਦਾਵੰਦ ਯਿਸੂ ਰਾਜਾ। ਕਿੰਨੇ ਵੀ ਤੇਰੇ ਲੋਕ ਖਿਲਾਫ ਹੋ ਜਾਣ, ਤੇਰਾ ਕੋਈ ਬਾਲ ਨਹੀਂ ਵਿੰਗਾ ਕਰ ਸਕੂਗਾ ਜਦੋਂ ਤੇਰੇ ਵੱਲ ਯਹੋਵਾ ਪਰਮੇਸ਼ਵਰ ਆ। ਜਦੋਂ ਤੂੰ ਉਹਦੇ ਵੱਲ ਤੱਕਣਾ ਸ਼ੁਰੂ ਕਰੇਗਾ, ਤੇਰੇ ਖਿਲਾਫ ਕੋਈ ਵੀ ਗਲਤ ਸ਼ਬਦ ਨਹੀਂ ਬੋਲੂਗਾ, ਕਿਉਂਕਿ ਤੇਰੀ ਦੇਖ ਭਾਲ ਸੰਭਾਲ ਤੇਰੀ ਉਹ ਖੁਦਾਵੰਦ ਯਿਸੂ ਰਾਜਾ ਕਰਦਾਗਾ। ਉਹਦੇ ਉੱਤੇ ਤੂੰ ਯਕੀਨ ਰੱਖ ਕੇ ਚੱਲ, ਉਹ ਤੇਰੀ ਰਾਖੀ ਕਰੂਗਾ। ਜੇ ਤੂੰ ਕਿਸੇ ਚੀਜ਼ ਦੇ ਵੱਲ ਤੁਰੇਗਾ, ਜੇ ਤੇਰੇ ਵੱਲ ਕੋਈ ਟੋਆ ਪੁੱਟੂਗਾ, ਉਹ ਖੁਦ ਉਹ ਟੋਏ ਦੇ ਵਿੱਚ ਕੀ ਹੋ ਜਾਊਗਾ, ਡਿੱਗ ਜਾਊਗਾ, ਕਿਉਂਕਿ ਮੇਰਾ ਖੁਦਾਵੰਦ ਯਿਸੂ ਰਾਜਾ ਕੀ ਆ, ਮੇਰੇ ਨਾਲ ਆ। ਉਹ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਕਿੰਨੇ ਵੀ ਲੋਕ ਤੇਰੇ ਖਿਲਾਫ ਗਲਤ ਗੱਲਾਂ ਬਣਾਉਣ, ਕਿੰਨੇ ਵੀ ਲੋਕ ਤੇਰੇ ਵਿਰੁੱਧ ਖੜੇ ਹੋ ਜਾਣ, ਪਰ ਤੇਰਾ ਪਰਮੇਸ਼ਵਰ ਹਰ ਟਾਈਮ ਹਰ ਵਕਤ ਤੇਰੇ ਨਾਲ ਕੀ ਹੋਊਗਾ, ਖੜਾ ਰਹੂਗਾ। ਜੇ ਤੂੰ ਸਹੀ ਢੰਗ ਤਰੀਕੇ ਦੇ ਨਾਲ ਉਹਦੇ ਨਾਲ ਕੀ ਕਰੇਗਾ, ਚੱਲੇਗਾ, ਉਸ ਪਰਮੇਸ਼ਵਰ ਦੇ ਨਾਲ ਆਪਦੇ ਵਕਤ ਨੂੰ ਬਿਤਾਏਗਾ।
ਪਰਮੇਸ਼ਵਰ ਦੇ ਨਾਲ ਆਪਦੀ ਜ਼ਿੰਦਗੀ ਦੀਆਂ ਹਰ ਗੱਲਾਂ ਨੂੰ ਕੀ ਕਰੇਗਾ? ਸਾਂਝਾ ਕਰੇਗਾ। ਉਹ ਤੇਰੇ ਨਾਲ ਹਰ ਵਕਤ, ਹਰ ਟਾਈਮ ਉਹ ਤੇਰੇ ਨਾਲ ਕੀ ਰਹੇਗਾ? ਖੜਾ ਰਹੇਗਾ। ਕੀ ਮੇਰਾ ਪੁੱਤ ਅੱਜ ਦੁਖੀ ਤਾਂ ਨਹੀਂ? ਕੀ ਮੇਰਾ ਪੁੱਤ ਅੱਜ ਕਮਜ਼ੋਰ ਤਾਂ ਨਹੀਂ? ਉਹ ਕਮਜ਼ੋਰੀਆਂ ਦੇ ਵਿੱਚ ਤੇਰਾ ਕੀ ਬਣੂਗਾ? ਬਲ ਬਣੂਗਾ। ਉਹ ਹਰ ਕਮਜ਼ੋਰੀ ਦੇ ਵਿੱਚ ਤੇਰੀ ਤਾਕਤ ਬਣੂਗਾ। ਤੇਰੇ ਹਿਰਦੇ ਨੂੰ ਉਹ ਸ਼ਾਂਤੀ ਦੇਊਗਾ। ਜੇ ਤੂੰ ਸੱਚੇ ਮਨ ਤੇ ਸੱਚੇ ਹਿਰਦੇ ਦੇ ਨਾਲ ਉਹਨੂੰ ਕੀ ਕਰੇਗਾ? ਕਬੂਲੇਗਾ, ਯਾਦ ਕਰੇਗਾ, ਪ੍ਰਾਰਥਨਾ ਦੇ ਵਿੱਚ ਉਸ ਨੂੰ ਯਾਦ ਕਰੇਗਾ, ਹਰ ਟਾਈਮ ਉਹ ਤੇਰੇ ਨਾਲ, ਹਰ ਟਾਈਮ ਤੇਰਾ ਉਹ ਕੰਮ ਦੇ ਵਿੱਚ ਵੀ ਤੇਰਾ ਉਹ ਕੀ ਦੇਊਗਾ? ਸਾਥ ਦੇਊਗਾ। ਕਿੰਨੇ ਵੀ ਲੋਕ ਤੇਰੇ ਵਿਰੁੱਧ ਖੜੇ ਹੋ ਜਾਣ, ਕਹਿੰਦਾ ਕਿੰਨੇ ਵੀ ਲੋਕ ਤੇਰੇ ਵਿਰੁੱਧ ਕਹਿੰਦਾ ਖੜੇ ਹੋ ਜਾਣ, ਮੈਂ ਹਰ ਟਾਈਮ ਕਹਿੰਦਾ ਕੀ ਕਰਾਂਗਾ? ਕਹਿੰਦਾ ਤੇਰੀ ਸੰਭਾਲ ਕਰਾਂਗਾ, ਕਹਿੰਦਾ ਤੇਰੀ ਰਾਖੀ ਕਰਾਂਗਾ। ਕਹਿੰਦਾ ਕਿੰਨੇ ਵੀ ਲੋਕ ਤੇਰੇ ਖਿਲਾਫ ਹੋ ਜਾਣ, ਬੜੇ ਤੋਂ ਬੜੀਆਂ ਤਾਕਤਾਂ ਤੇਰੇ ਖਿਲਾਫ ਹੋ ਜਾਣ, ਪਰ ਪਰਮੇਸ਼ਵਰ ਤੇਰੇ ਨਾਲ ਹੈ। ਉਹ ਖੁਦਾਵੰਦ ਯੀਸ਼ੂ ਤੇਰੇ ਨਾਲ ਹੈ, ਹਮੇਸ਼ਾ ਉਹ ਤੇਰੇ ਨਾਲ ਰਹੇਗਾ ਅੰਤ ਤੱਕ। ਪ੍ਰਭੂ ਯਿਸੂ ਰਾਜਾ ਕਹਿੰਦਾ ਮੈਂ ਤੇਰੇ ਕੀ ਰਹਾਂਗਾ? ਨਾਲ ਰਹਾਂਗਾ। ਮੈਂ ਉਸ ਖੁਦਾਵੰਦ ਯੀਸ਼ੂ ਰਾਜਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਭੂ ਯੀਸ਼ੂ ਰਾਜਾ ਹਰ ਟਾਈਮ, ਹਰ ਤੰਗੀ, ਹਰ ਪਰੇਸ਼ਾਨੀ ਦੇ ਵਿੱਚ ਪ੍ਰਭੂ ਯਿਸੂ ਰਾਜਾ ਸਾਥ ਦੇਣ ਵਾਲਾ ਪਰਮੇਸ਼ਵਰ ਆ। ਜੇ ਆਪਾਂ ਉਹਨੂੰ ਸੱਚੇ ਮਨ ਤੇ ਸੱਚੇ ਹਿਰਦੇ ਦੇ ਨਾਲ ਪੁਕਾਰਾਂਗੇ, ਹਰ ਟਾਈਮ ਉਹ ਆਪਣਾ ਕੀ ਦਿੰਦਾ? ਸਾਥ ਦਿੰਦਾ। ਹਰ ਛੋਟੀ ਛੋਟੀ ਚੀਜ਼ਾਂ ਦੇ ਵਿੱਚ ਪ੍ਰਭੂ ਯਿਸੂ ਰਾਜਾ ਆਪਣਾ ਕੀ ਦਿੰਦਾ? ਸਾਥ ਦਿੰਦਾ। ਜੇ ਅਸੀਂ ਉਹਦੇ ਨਾਲ ਚੱਲਾਂਗੇ, ਉਹਦੀ ਪ੍ਰਾਰਥਨਾ ਦੇ ਵਿੱਚ ਬੈਠਾਂਗੇ, ਤਾਂ ਹਰ ਟਾਈਮ ਉਹ ਆਪਣੇ ਕੀ ਹੋਊਗਾ? ਨਾਲ ਰਹੂਗਾ। ਉਹ ਖੁਦਾਵੰਦ ਯੀਸ਼ੂ ਰਾਜਾ ਆਪਣੇ ਬੱਚਿਆਂ ਤੇ ਆਪਦਾ ਫਜ਼ਲ ਵਾਲਾ ਹੱਥ ਰੱਖਦਾ ਗਾ। ਮੈਂ ਉਸ ਖੁਦਾਵੰਦ ਯੀਸ਼ੂ ਰਾਜਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੇ ਮਾਲਕ ਦਾ। ਹਰ ਦੁੱਖ, ਹਰ ਪਰੇਸ਼ਾਨੀ ਦੇ ਵਿੱਚ ਮੇਰੇ ਖੁਦਾਵੰਦ ਯੀਸ਼ੂ ਰਾਜਾ ਨੇ ਮੇਰਾ ਸਾਥ ਦਿੱਤਾ। ਮੈਂ ਉਸ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ, ਉਸ ਖੁਦਾਵੰਦ ਯੀਸ਼ੂ ਰਾਜਾ ਦਾ। ਮੈਂ ਉਹ ਮੇਰੇ ਬਾਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮੇਰੇ ਪਰਮੇਸ਼ਵਰ ਨੇ ਮੈਨੂੰ ਕਦੇ ਵੀ ਅਨਾਥ ਨਹੀਂ ਛੱਡਿਆ। ਹਰ ਟਾਈਮ ਪਿਤਾ ਪਰਮੇਸ਼ਰ ਮੇਰਾ ਪਿਓ, ਮੇਰੀ ਮਾਂ ਬਣ ਕੇ ਮੇਰੀ ਸੰਭਾਲ ਕਰੀ ਹੈ। ਮੈਂ ਉਸ ਖੁਦਾਵੰਦ ਯੀਸ਼ੂ ਰਾਜਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੇ ਮਾਲਕ ਦਾ। ਇਹ ਵਚਨ ਦੇ ਵਿੱਚ ਵੀ ਲਿਖਿਆ ਹੈ ਪ੍ਰਭੂ ਯੀਸ਼ੂ ਰਾਜਾ ਨੇ, ਮੈਂ ਕਹਿੰਦਾ ਤੈਨੂੰ ਖੰਭਾਂ ਦੇ ਥੱਲੇ ਕੀ ਰੱਖਾਂਗਾ? ਛੁਪਾ ਕੇ ਰੱਖਾਂਗਾ। ਜਿਸ ਤਰ੍ਹਾਂ ਮੁਰਗੀ ਆਪਦੇ ਬੱਚਿਆਂ ਨੂੰ ਖੰਭਾਂ ਦੇ ਥੱਲੇ ਛੁਪਾ ਕੇ ਰੱਖਦੀ ਹੈ, ਉਸੇ ਤਰ੍ਹਾਂ ਕਹਿੰਦਾ ਮੈਂ ਤੈਨੂੰ ਛੁਪਾ ਕੇ ਰੱਖਾਂਗਾ। ਮੈਂ ਉਸ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੇ ਮਾਲਕ ਦਾ, ਮੇਰੇ ਖੁਦਾਵੰਦ ਯੀਸ਼ੂ ਰਾਜਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਲੋਕ ਪ੍ਰਭੂ ਯੀਸ਼ੂ ਰਾਜਾ ਦੇ ਹਮੇਸ਼ਾ ਉਸ ਖੁਦਾਵੰਦ ਯੀਸ਼ੂ ਰਾਜਾ ਤੇ ਭਰੋਸਾ ਰੱਖਣ ਵਾਲੇ ਨੇ। ਪ੍ਰਭੂ ਯੀਸ਼ੂ ਰਾਜਾ, ਕਿੰਨੇ ਵੀ ਲੋਕ ਤੇਰੇ ਵਿਰੁੱਧ ਖੜੇ ਹੋ ਜਾਣ, ਕਿੰਨੇ ਵੀ ਲੋਕ ਤੇਰੇ ਖਿਲਾਫ ਬੁਰੀਆਂ ਗੱਲਾਂ, ਬੁਰੀਆਂ ਚੀਜ਼ਾਂ ਲੈ ਕੇ ਆਣ, ਉਹਨਾਂ ਨੂੰ ਅਣਦੇਖਿਆ ਕਰ ਦੇ, ਉਹਨਾਂ ਤੇ ਧਿਆਨ ਨਾ ਦੇ, ਕਿਉਂਕਿ ਤੇਰੇ ਵੱਲ ਤੇਰਾ ਯਹੋਵਾ ਪਰਮੇਸ਼ਵਰ ਆ। ਜਿਸ ਦਿਨ ਤੂੰ ਉਸ ਦੇ ਵੱਲ ਤੱਕਣਾ ਸਟਾਰਟ ਕਰ ਦੇਂਗਾ, ਤੇਰੇ ਵਿਰੁੱਧ ਸਾਰੇ ਲੋਕ ਨਾਸ ਹੋ ਜਾਣਗੇ। ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਫੇਲ ਹੋ ਜਾਣਗੀਆਂ। ਸ਼ੈਤਾਨ ਦੀਆਂ ਸਾਰੀਆਂ ਤਾਕਤਾਂ ਤੇਰੇ ਖਿਲਾਫ ਨਸ਼ਟ ਹੋ ਜਾਣਗੀਆਂ ਜਦੋਂ ਤੇਰੇ ਵੱਲ ਉਹ ਯਹੋਵਾ ਪਰਮੇਸ਼ਵਰ ਆ। ਉਸ ਖੁਦਾਵੰਦ ਯੀਸ਼ੂ ਰਾਜਾ ਤੇ ਭਰੋਸਾ ਰੱਖਣਾ ਸਟਾਰਟ ਕਰੋ, ਕਿਉਂਕਿ ਉਹ ਤੇਰੀ ਦੇਖ ਤੇ ਤੇਰੀ ਸੰਭਾਲ ਕਰਦਾ ਮੇਰਾ ਖੁਦਾਵੰਦ ਯੀਸ਼ੂ ਰਾਜਾ। ਜੇ ਤੁਹਾਨੂੰ ਇਹ ਵਚਨ ਵਧੀਆ ਲੱਗਿਆ, ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਇਸ ਵਚਨ ਦੇ ਰਾਹੀਂ ਆਸ਼ੀਸ਼ ਤੇ ਬਰਕਤ ਮਿਲੇ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ।